ਫਿਰੋਜ਼ਪੁਰ ਵਿੱਚ ਬੀਜੇਪੀ ਤੇ ਕਾਂਗਰਸੀ ਵਰਕਰਾਂ ਵਿਚਕਾਰ ਹੋਈ ਫਾਇਰਿੰਗ ਅਤੇ ਪਥਰਾਅ ਦੇ ਵਿੱਚ 10 ਲੋਕ ਜ਼ਖਮੀ ਹੋਏ ਨੇ। ਇੱਕ ਜਿਮ ਬਣਾਏ ਜਾਣ ਦਾ ਵਿਵਾਦ ਹਿੰਸਕ ਰੂਪ ਧਾਰਨ ਕਰ ਗਿਆ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਕੀ ਤਾਜ਼ਾ ਹਾਲਾਤ ਨੇ?
ਦੇਖੋ ਨਵਦੀਪ, ਜੋ ਫਿਰੋਜ਼ਪੁਰ ਦੇ ਵਿੱਚ ਜਿਮ ਦੇ ਵਿਵਾਦ ਨੂੰ ਲੈ ਕੇ ਅੱਜ ਪੂਰਾ ਹੰਗਾਮਾ ਹੋਇਆ, ਜਿਸ ਦੇ ਕਾਰਨ ਬੀਜੇਪੀ ਦੇ ਜੋ ਕੌਂਸਲਰ ਨੇ ਔਰ ਕਾਂਗਰਸ ਦੇ ਜੋ ਸਮਰਥਕ ਸੀ, ਜੋ ਕਿ ਵਿਧਾਇਕ ਨੇ ਸਥਾਨਕ ਉੱਥੋਂ ਪਰਮਿੰਦਰ ਸਿੰਘ ਪਿੰਕੀ ਦੀ ਅਗਵਾਈ ਦੇ ਵਿੱਚ ਨਗਰ ਕੌਂਸਲ ਦਾ ਘਿਰਾਓ ਕਰਨ ਗਏ ਸਨ, ਜਿਸ ਤੋਂ ਬਾਅਦ ਜੋ ਹੈ ਹਾਲਾਤ ਵਿਗੜ ਗਏ। ਇਸੇ ਤਰ੍ਹਾਂ ਜੋ ਮਾਮਲਾ ਸਾਹਮਣੇ ਆਇਆ ਉਹ ਇਹ ਸੀਗਾ ਕਿ ਜੋ ਕਾਂਗਰਸ ਦਾ ਵਿਧਾਇਕ ਸੀ ਉਹ ਉੱਥੇ ਜਿਮ ਬਣਾਉਣਾ ਚਾਹੁੰਦਾ ਸੀ, ਜਿਸ ਦੇ ਚਲਦਿਆਂ ਉਹਨੂੰ ਨਗਰ ਕੌਂਸਲ ਤੋਂ ਪਰਮਿਸ਼ਨ ਨਹੀਂ ਮਿਲੀ ਔਰ ਇਸੇ ਦੇ ਕਾਰਨ ਕਾਂਗਰਸੀ ਵਰਕਰਾਂ ਨੇ ਅੱਜ ਇਹਦਾ ਘਿਰਾਓ ਕਰਨ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਜੋ ਕਾਂਗਰਸੀ ਵਰਕਰਾਂ ਦਾ ਦੋਸ਼ ਹੈ ਕਿ ਜਿਮ ਨਗਰ ਕੌਂਸਲ ਦਫ਼ਤਰ ਦੇ ਅੰਦਰੋਂ ਉਹਨਾਂ ਦੇ ਪੱਥਰਬਾਜ਼ੀ ਕੀਤੀ ਗਈ ਔਰ ਪੱਥਰਬਾਜ਼ੀ ਕਰਨ ਤੋਂ ਬਾਅਦ ਉਹਨਾਂ ਨੂੰ ਡੰਡਾ ਸੋਟਿਆਂ ਨਾਲ ਕੁੱਟਿਆ ਗਿਆ। ਇਸੇ ਦੌਰਾਨ ਜੋ ਹੈ ਫਾਇਰਿੰਗ ਵੀ ਹੋਈ, ਜਿਸ ਕਾਰਨ 10 ਤੋਂ 15 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਆ ਰਹੀ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਪਾਈ ਕਿ ਇਹ ਫਾਇਰਿੰਗ ਕਿਸ ਨੇ ਕੀਤੀ, ਕਾਂਗਰਸ ਵੱਲੋਂ ਕੀਤੀ ਗਈ ਜਾਂ ਫਿਰ ਬੀਜੇਪੀ ਵੱਲੋਂ ਕੀਤੀ ਗਈ, ਪਰ ਫਿਲਹਾਲ ਇਹੀ ਹੈ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾ ਲਿਆ ਹੈ।
ਜੀ, ਧੰਨਵਾਦ ਸਰਬਜੀਤ ਇਸ ਜਾਣਕਾਰੀ ਦੇ ਲਈ।